ਜਿਹੜੇ ਕਿ ਖੇਤੀਬਾੜੀ ਦੀ ਗੱਲ ਕਰਦੇ ਆ, ਰੁੱਖਾਂ ਦੀ ਗੱਲ ਕਰਦੇ ਆ, ਉਹ ਆਪ ਬੱਚਿਆਂ ਨੂੰ ਸਿਖਾਉਂਦੇ ਆ ਕਿ ਰੁੱਖ ਲਗਾਓ, ਇਹਨਾਂ ਨੂੰ ਪੱਟੋ ਨਾ, ਇਹਨਾਂ ਦੀ ਕਾਂਟ ਛਾਂਟ ਨਾ ਕਰੋ ਸਮਾਂ ਦੀ। ਤੇ ਜੇ ਫਿਰ ਉਹੀ ਕੱਟ ਦੇਣਗੇ ਤਾਂ ਫਿਰ ਇਹ ਕਿੱਡਾ ਰੋਂਗ ਮੈਸੇਜ ਆ।
ਉਹ ਯੂਨੀਵਰਸਿਟੀ ਜਿੱਥੇ ਜਿਹਨੂੰ ਹਰੀ ਯੂਨੀਵਰਸਿਟੀ ਕਿਹਾ ਜਾਂਦਾ, ਜਿਹੜੀ greenest university of the Asia, ਕੋਈ ਆਪਾਂ ਭਾਰਤ ਦੀ ਗੱਲ ਨਹੀਂ ਕਰਦੇ, ਏਸ਼ੀਆ ਦੀ ਸਾਰੀ ਦੀ ਗੱਲ ਕਰਦੇ ਹਾਂ, ਤਾਂ ਇੱਥੇ ਤਾਂ ਹੋਰ ਦਰਖਤ ਲਾਉਣੇ ਚਾਹੀਦੇ ਆ ਜੀ ਸਮਾਂ ਦੀ ਆਪਾਂ ਨੂੰ। ਤਾਂ ਇਹ ਮੈਨੂੰ ਲੱਗਦਾ ਵੀ ਡਿਵੈਲਪਮੈਂਟ ਦਾ ਬਣਾ ਕੇ ਬਹਾਨਾ ਇਹਨੂੰ ਨਹੀਂ ਕੱਟਿਆ ਜਾਣਾ ਚਾਹੀਦਾ। ਬਹੁਤ ਚੌੜੀ ਹੈ ਜੀ ਰੋਡ ਇਹ, ਕੋਈ ਇਹਦੀ ਲੋੜ ਨਹੀਂ ਹੈਗੀ, ਨਾ ਕੋਈ ਇੱਥੇ ਕੋਈ ਬਾਹਲਾ ਟ੍ਰੈਫਿਕ ਹੁੰਦਾ। ਸ਼ਾਮ ਨੂੰ ਤਾਂ ਵੈਸੇ ਹੀ ਬੱਚਿਆਂ ਨੂੰ ਨਹੀਂ ਇੱਥੇ ਆਉਣ ਦਿੱਤਾ ਜਾਂਦਾ।
ਖੇਤੀਬਾੜੀ ਯੂਨੀਵਰਸਿਟੀ ਇੰਨੇ ਰੁੱਖ ਕੱਟ ਰਹੀ ਹੈ, ਇੱਕ ਦੋ ਦਿਨਾਂ ਦੇ ਵਿੱਚ 100 ਰੁੱਖ ਕੱਟਿਆ ਜਾਣਾ, ਕਿਉਂਕਿ ਅੱਜ ਕੱਲ੍ਹ ਮਸ਼ੀਨਰੀ ਦਾ ਯੁੱਗ ਆ। ਤਾਂ ਇਹਦੇ ਨਾਲ ਇੱਕ ਖੇਤੀਬਾੜੀ ਯੂਨੀਵਰਸਿਟੀ ਹੋਣ ਦੇ ਨਾਤੇ ਉਹ ਕਿੱਡਾ ਗਲਤ ਮੈਸੇਜ ਆ ਰਿਹਾ।
ਮੈਨੂੰ ਲੱਗਦਾ ਵੀ ਹਫ਼ਤਾ 10 ਦਿਨ ਦੇ ਅੰਦਰ ਅੰਦਰ ਇਹਦੀ ਬੋਲੀ ਕਰ ਦੂਗੀ। ਰੁੱਖਾਂ ਦੀ ਬੋਲੀ ਕਰ ਦਿੱਤੀ ਜਾ ਰਹੀ ਹੈ ਜੀ ਯੂਨੀਵਰਸਿਟੀ ਜਿਹੜੀ PAU university ਹੈ, ਐਗਰੀਕਲਚਰ ਯੂਨੀਵਰਸਿਟੀ ਹੈ, ਉਹਦੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ, SMZ News ਤੁਸੀਂ ਦੇਖ ਰਹੇ ਹੋ, ਮੈਂ ਹਾਂ ਆਰਤੀ ਤੇ ਸਪੌਟਲਾਈਟ ਖਬਰ ਦੇ ਨਾਲ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ ਕਿ ਸਾਡਾ ਜੀਵਨ ਜਿਹੜਾ 100% ਕਿਤੇ ਨਾ ਕਿਤੇ ਕੁਦਰਤ ਤੇ ਆਧਾਰਿਤ, ਤੇ ਅਸੀਂ ਆਏ ਦਿਨ ਕੁਦਰਤ ਦਾ ਘਾਣ ਹੁੰਦਾ ਦੇਖਦੇ ਹਾਂ। ਤੇ ਅੱਜ ਇੱਕ ਸਭ ਤੋਂ ਵੱਡਾ ਮੁੱਦਾ ਹੈ ਕਿ ਰੁੱਖ ਕੱਟੇ ਜਾਣ ਦਾ, ਜੋ ਕਿ PAU ਦੇ ਵਿੱਚ ਮਾਮਲਾ ਇਹ ਭਖਦਾ ਨਜ਼ਰ ਆ ਰਿਹਾ। ਇਸੇ ਮਾਮਲੇ ਤੇ ਤਹਿਤ ਅਸੀਂ ਗੱਲਬਾਤ ਕਰਾਂਗੇ ਕਿ 94 ਪੇੜ ਕੱਟਣ ਦੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ, ਕੀ ਮੁੱਦਾ ਹੈ?
ਹਾਂਜੀ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਦਰਸ਼ਪ੍ਰੀਤ ਸਿੰਘ, ਵਿਦਿਆਰਥੀ ਜਥੇਬੰਦੀ ਸਾਥ ਵੱਲੋਂ, ਅਤੇ ਮੈਂ ਇਸ PAU ਰੁੱਖ ਬਚਾਓ ਮੋਰਚਾ ਦਾ ਇੱਕ ਕਮੇਟੀ ਦਾ ਮੈਂਬਰ ਵੀ ਹਾਂ। ਇਹ ਸਾਡੇ ਕੁਝ ਦਿਨ ਪਹਿਲਾਂ ਧਿਆਨ ਚ ਆਉਂਦਾ, ਅਸੀਂ ਸਟੂਡੈਂਟ ਉੱਥੇ ਖੜ੍ਹੇ ਹੋਏ ਦੇਖਦੇ ਹਾਂ ਕਿ ਕਲੀ ਪਾਈ ਹੋਈ ਹੈ ਅਤੇ ਨਾਲ ਨਾਲ ਦਰਖਤਾਂ ਦੀ ਮਾਰਕਿੰਗ ਵੀ ਕੀਤੀ ਹੋਈ ਹੈ। ਤਾਂ ਫਿਰ ਸਾਨੂੰ ਪਿਛਲੇ ਦਿਨਾਂ ਦੇ ਵਿੱਚ, 3-4 ਪਿਛਲੇ ਦਿਨਾਂ ਦੇ ਵਿੱਚ ਪਤਾ ਲੱਗਦਾ ਕਿ ਇਹ ਰੁੱਖ ਕੱਟੇ ਜਾਣੇ ਆ। ਤਾਂ ਉਹਦੇ ਲਈ ਫਿਰ ਅਸੀਂ ਦੇਖਦੇ ਹਾਂ ਵੀ ਸਾਨੂੰ ਕੋਈ ਡਾਕੂਮੈਂਟ ਵਗੈਰਾ ਮਿਲੇ ਵੀ ਜਿਸ ਤੋਂ ਸਾਨੂੰ ਪਤਾ ਲੱਗ ਸਕੇ ਵੀ ਇਹ ਗੱਲ ਵੀ ਸੱਚੀ ਆ ਜਾਂ ਕੁਛ ਹੋਰ ਆ। ਤਾਂ ਫਿਰ ਅਸੀਂ ਪ੍ਰਾਪਤ ਕਰਦੇ ਹਾਂ, ਇਹ ਡਾਕੂਮੈਂਟ ਪ੍ਰਾਪਤ ਕਰਦੇ ਹਾਂ ਜੀ ਅਸੀਂ ਇੱਕ, ਜਿਹੜਾ ਕਿ ਅਫੀਸ਼ੀਅਲ ਲੈਟਰ ਆ, ਅਸਟੇਟ ਆਫੀਸਰ ਵੱਲੋਂ ਗਿਆ ਹੋਇਆ ਲੈਟਰ ਆ ਇਹ, ਅਤੇ SDM ਸਾਹਿਬ ਵੈਸਟ ਨੂੰ ਗਿਆ ਹੋਇਆ ਲੈਟਰ ਆ, ਜਿਹਦੇ 'ਚ ਲਿਖਿਆ ਹੋਇਆ ਕਿ ਇੱਥੇ 94 ਦਰਖਤ ਨੇ ਜਿਹੜੇ ਕਿ ਵੱਖ-ਵੱਖ 3 ਡਿਵੈਲਪਮੈਂਟ ਪ੍ਰੋਜੈਕਟਸ ਲਈ ਕੱਟੇ ਜਾਣੇ ਨੇ, ਅਪਰੂਟ ਕੀਤੇ ਜਾਣੇ ਨੇ। ਅਤੇ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਗਾ ਕਿ ਇਸ ਦੀ ਅਰਜੈਂਟ ਨੀਡ ਆ, ਅਤੇ ਥੱਲੇ ਲਿਖਿਆ ਗਿਆ ਕਿ ਐਜ਼ ਪੋਸੀਬਲ ਅਰਲੀਅਰ, ਇਹਦਾ ਮਤਲਬ ਵੀ ਜਲਦ ਤੋਂ ਜਲਦ ਵੀ ਇਹਦਾ ਐਸਟੀਮੇਸ਼ਨ ਬਣਾ ਕੇ ਅਤੇ ਇਹਦੀ ਜਿਹੜੀ ਪਰਮਿਸ਼ਨ ਆ ਉਹ ਸਾਨੂੰ ਕੱਟਣ ਦੀ ਦਿੱਤੀ ਜਾਵੇ। ਰੁੱਖ ਕੱਟਣੇ ਨਹੀਂ, ਅਪਰੂਟ ਕਰਨੇ ਆ, ਮਤਲਬ ਜੜ੍ਹੋਂ ਕੱਢ ਕੇ ਵੀ ਇਹਨਾਂ ਦੀ ਪਰਮਿਸ਼ਨ ਦਿੱਤੀ ਜਾਵੇ ਤਾਂ ਕਿ ਜਿਹੜੇ ਡਿਵੈਲਪਮੈਂਟ ਵਰਕਸ ਆ ਉਹ ਜਲਦੀ ਤੋਂ ਜਲਦੀ ਕੰਮ ਕਰ ਸਕਣ। ਪਰ ਵਿਕਾਸ ਆ ਜਿਹੜਾ, ਵਿਕਾਸ ਦਾ ਨਾਮ ਸਿਰਫ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਚੀਜ਼ ਦਾ ਵਿਨਾਸ਼ ਕਰ ਦਈਏ, ਕੁਦਰਤ ਦਾ ਵਿਨਾਸ਼ ਕਰ ਦਈਏ। ਸਸਟੇਨੇਬਿਲਿਟੀ ਨੂੰ ਆਪਾਂ ਨੂੰ ਮੁੱਖ ਰੱਖ ਕੇ ਵਿਕਾਸ ਕਰਨਾ ਚਾਹੀਦਾ, ਡਿਵੈਲਪਮੈਂਟ ਕਰਨੀ ਚਾਹੀਦੀ ਹੈ। ਦੂਸਰੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਬੇਸਿਕ ਫਾਊਂਡੇਸ਼ਨ ਨੇ ਟਰੀਜ਼, ਜਿਹੜੇ ਇੱਕ ਮਨੁੱਖੀ ਲਾਈਫ ਦਾ ਇੱਕ ਫੰਡਾਮੈਂਟਲ ਨੇ, ਸੋ ਤੇ ਇਹ ਰੁੱਖ ਕੱਟਣਾ ਤਾਂ ਬਹੁਤ ਹੀ ਗਲਤ ਗੱਲ ਹੈ। ਬਾਕੀ ਤੀਜੀ ਗੱਲ ਇਹ ਹੈ ਕਿ ਇਹ PAU ਦੀ ਵਿਰਾਸਤ ਵੀ ਨੇ। ਜੇ ਹੁਣ ਆਪਾਂ ਲਾਇਬ੍ਰੇਰੀ ਦਾ ਏਰੀਆ ਦੇਖਦੇ ਹਾਂ ਤੇ ਸਾਰਾ ਏਰੀਆ ਦੇਖਦੇ ਹਾਂ, ਤਾਂ ਇਹ ਇੱਕ PAU ਦੀ ਪਛਾਣ ਹੀ ਰੁੱਖਾਂ ਕਰਕੇ ਹੈ। ਚੌਥੀ ਗੱਲ ਹੋਰ ਆ ਕਿ ਜੇਕਰ ਇੱਕ ਖੇਤੀਬਾੜੀ ਯੂਨੀਵਰਸਿਟੀ ਇੰਨੇ ਰੁੱਖ ਕੱਟ ਰਹੀ ਹੈ, ਇੱਕ ਦੋ ਦਿਨਾਂ ਦੇ ਵਿੱਚ 100 ਰੁੱਖ ਕੱਟਿਆ ਜਾਣਾ, ਕਿਉਂਕਿ ਅੱਜ ਕੱਲ੍ਹ ਮਸ਼ੀਨਰੀ ਦਾ ਯੁੱਗ ਆ, ਤਾਂ ਇਹਦੇ ਨਾਲ ਇੱਕ ਖੇਤੀਬਾੜੀ ਯੂਨੀਵਰਸਿਟੀ ਹੋਣ ਦੇ ਨਾਤੇ ਉਹ ਕਿੱਡਾ ਗਲਤ ਮੈਸੇਜ ਜਾ ਰਿਹਾ, ਕਿਹੋ ਜਿਹਾ ਮੈਸੇਜ ਜਾ ਰਿਹਾ ਗਾ ਆਪਣੇ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਕਿਸਾਨਾਂ ਨੂੰ। ਤਾਂ ਜੇਕਰ ਉਹ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਸੋਚ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰੇ ਖੇਤ ਦੇ ਵਿੱਚ ਪੰਜ ਚਾਰ ਦਰਖਤ ਲੱਗੇ ਆ, ਜੇ ਮੈਂ ਉਹਨਾਂ ਦੇ ਵਿੱਚੋਂ ਪੰਜ ਚਾਰ ਜਾਂ ਦੋ ਤਿੰਨ ਦਰਖਤ ਕੱਟ ਦੂੰਗਾ ਤਾਂ ਕੀ ਹੋ ਜਾਊਗਾ? ਉਹ ਯੂਨੀਵਰਸਿਟੀ ਵਾਲਿਆਂ ਨੇ ਇੱਕ ਦਿਨ ਦੇ ਵਿੱਚ 100 ਦਰਖਤ ਕੱਟਤੇ। ਜਿਹੜੇ ਕਿ ਖੇਤੀਬਾੜੀ ਦੀ ਗੱਲ ਕਰਦੇ ਆ, ਰੁੱਖਾਂ ਦੀ ਗੱਲ ਕਰਦੇ ਆ, ਉਹ ਆਪ ਬੱਚਿਆਂ ਨੂੰ ਸਿਖਾਉਂਦੇ ਆ ਕਿ ਰੁੱਖ ਲਗਾਓ, ਇਹਨਾਂ ਨੂੰ ਪੱਟੋ ਨਾ, ਇਹਨਾਂ ਦੀ ਕਾਂਟ ਛਾਂਟ ਨਾ ਕਰੋ ਸਮਾਂ ਦੀ। ਤੇ ਜੇ ਫਿਰ ਉਹੀ ਕੱਟ ਦੇਣਗੇ ਤਾਂ ਫਿਰ ਇਹ ਕਿੱਡਾ ਰੋਂਗ ਮੈਸੇਜ ਆਉਂਦਾ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਡਿਵੈਲਪਮੈਂਟ ਦੀ ਗੱਲ ਕਰ ਰਹੇ ਨੇ, ਉਸ ਦੇ ਨੀਡ ਦੇ ਲਈ ਰੁੱਖਾਂ ਦਾ ਕੱਟਣਾ ਜ਼ਰੂਰੀ ਹੈ?
ਨਹੀਂ ਨਹੀਂ ਜੀ, ਸਭ ਤੋਂ ਪਹਿਲਾਂ ਗੱਲ ਚਲੋ ਬਹਾਨਾ ਬਣਾਇਆ ਜਾ ਰਿਹਾ ਕਿ ਟ੍ਰੈਫਿਕ ਕੰਜੈਸ਼ਨ ਹੋ ਰਹੀ ਆ, ਤਾਂ ਅਸੀਂ ਤਾਂ ਇਹੀ ਗੱਲ ਕਰਦੇ ਹਾਂ, ਫਿਰ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਵੇ ਨਾ। ਆਪਾਂ ਟ੍ਰੈਫਿਕ ਦਾ ਬਹਾਨਾ ਬਣਾ ਕੇ 100 ਦਰਖਤ ਨਹੀਂ ਨਾ ਆਪਾਂ ਯੂਨੀਵਰਸਿਟੀ ਦੇ ਵਿੱਚ ਕੱਟ ਸਕਦੇ। ਉਹ ਯੂਨੀਵਰਸਿਟੀ ਜਿੱਥੇ ਜਿਹਨੂੰ ਹਰੀ ਯੂਨੀਵਰਸਿਟੀ ਕਿਹਾ ਜਾਂਦਾ, ਜਿਹੜੀ greenest university of the Asia, ਕੋਈ ਆਪਾਂ ਭਾਰਤ ਦੀ ਗੱਲ ਨਹੀਂ ਕਰਦੇ, ਏਸ਼ੀਆ ਦੀ ਸਾਰੀ ਦੀ ਗੱਲ ਕਰਦੇ ਹਾਂ, ਤਾਂ ਇੱਥੇ ਤਾਂ ਹੋਰ ਦਰਖਤ ਲਾਉਣੇ ਚਾਹੀਦੇ ਆ ਜੀ ਸਮਾਂ ਦੀ ਆਪਾਂ ਨੂੰ। ਤਾਂ ਇਹ ਮੈਨੂੰ ਲੱਗਦਾ ਵੀ ਡਿਵੈਲਪਮੈਂਟ ਦਾ ਬਣਾ ਕੇ ਬਹਾਨਾ ਇਹਨੂੰ ਨਹੀਂ ਕੱਟਿਆ ਜਾਣਾ ਚਾਹੀਦਾ। ਬਹੁਤ ਚੌੜੀ ਹੈ ਜੀ ਰੋਡ ਇਹ, ਕੋਈ ਇਹਦੀ ਲੋੜ ਨਹੀਂ ਹੈਗੀ, ਨਾ ਕੋਈ ਇੱਥੇ ਕੋਈ ਬਾਹਲਾ ਟ੍ਰੈਫਿਕ ਹੁੰਦਾ। ਸ਼ਾਮ ਨੂੰ ਤਾਂ ਵੈਸੇ ਹੀ ਬੱਚਿਆਂ ਨੂੰ ਨਹੀਂ ਇੱਥੇ ਆਉਣ ਦਿੱਤਾ ਜਾਂਦਾ। 6 ਵਜੇ ਤੋਂ ਬਾਅਦ ਇੱਧਰ ਬੈਰੀਕੇਡ ਲੱਗ ਜਾਂਦੇ ਆ, ਉੱਥੇ ਲੱਗ ਜਾਂਦੇ ਆ, ਗੁਰਦੁਆਰਾ ਸਾਹਿਬ ਕੋਲੇ ਲੱਗ ਜਾਂਦੇ ਆ, ਤਾਂ 2 ਨੰਬਰ ਗੇਟ ਵਾਲਾ ਜਿਹੜਾ ਚੌਂਕ ਆ ਉੱਥੇ ਲੱਗ ਜਾਂਦੇ ਆ। ਤਾਂ ਇੱਥੇ ਤਾਂ ਐਲੀਟ ਲੋਕ ਜਾਂਦੇ ਆ ਜੀ ਸ਼ਾਮ ਨੂੰ, ਇੱਥੇ ਸੈਰ ਵਗੈਰਾ ਕਰਦੇ ਆ। ਚਲੋ ਠੀਕ ਹੈ, ਸੈਰ ਵੀ ਕਰਨੀ ਚਾਹੀਦੀ ਹੈ, ਪਰ ਬੱਚਿਆਂ ਨੂੰ ਵੀ ਆਉਣ ਦਿੱਤਾ ਜਾਣਾ ਚਾਹੀਦਾ, ਜਾਂ ਫਿਰ ਟ੍ਰੈਫਿਕ ਦਾ ਬਹਾਨਾ ਨਹੀਂ ਬਣਾਉਣਾ ਚਾਹੀਦਾ ਟ੍ਰੈਫਿਕ ਦਾ। ਹਾਂਜੀ।
ਤੇ ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਰੁੱਖ ਲਗਾਏ ਗਏ ਸੀਗੇ, ਇਹ ਵਿਦਿਆਰਥੀ ਦੇ ਆਪਣੇ ਹੱਥੋਂ ਲਗਾਏ ਗਏ ਆ।
ਇਹ ਰੁੱਖ ਜੀ ਡਾਕਟਰ MS Randhawa ਨੇ ਜਿਹੜੀ ਸਾਰੀ ਟਰੀ ਪਲਾਂਟੇਸ਼ਨ ਜਾਂ ਆਪਣੇ ਲੈਂਡਸਕੇਪਿੰਗ ਕੀਤੀ ਆ ਸਾਰੀਆਂ ਯੂਨੀਵਰਸਿਟੀਆਂ 'ਚ, ਤਾਂ ਡਾਕਟਰ MS Randhawa ਫਾਊਂਡੇਸ਼ਨਲ ਪਰਸਨੈਲਿਟੀ ਨੇ PAU ਦੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਵੀ ਤੁਸੀਂ ਡਿਪਾਰਟਮੈਂਟ 'ਚ ਚਲੇ ਜਾਓਗੇ ਨਾ ਜੀ, ਤਾਂ ਉਹਨਾਂ ਦੀ ਤੁਹਾਨੂੰ ਫੋਟੋ ਮਿਲੂਗੀ ਹੀ ਮਿਲੂਗੀ। ਸਭ ਤੋਂ ਵੱਡੀ ਬਿਲਡਿੰਗ, ਸਭ ਤੋਂ ਫਾਊਂਡੇਸ਼ਨਲ ਬਿਲਡਿੰਗ ਯੂਨੀਵਰਸਿਟੀ ਦੀ ਲਾਇਬ੍ਰੇਰੀ ਹੁੰਦੀ ਹੈ ਜੀ। ਇਕੱਲੀ ਬਿਲਡਿੰਗ ਨਹੀਂ, ਚਲੋ ਉਵੇਂ ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਤੇ ਲਾਇਬ੍ਰੇਰੀ ਡਾਕਟਰ ਰੰਧਾਵਾ ਦੇ ਨਾਮ ਤੇ ਬਣੀ ਹੋਈ ਆ, ਤਾਂ ਆਪਾਂ ਨੂੰ ਉਹਨਾਂ ਦੀ ਲੈਗੇਸੀ ਆ ਜਿਹੜੀ ਉਹ ਖਤਰੇ ਦੇ ਵਿੱਚ ਨਜ਼ਰ ਆ ਰਹੀ। ਅੱਜ ਆਪਾਂ PAU ਦੇ ਵਿੱਚ ਦੇਖ ਰਹੇ ਹਾਂ ਵੀ 94 ਦਰਖਤਾਂ ਦੀ ਜਿਹੜੀ ਪ੍ਰਪੋਜ਼ਲ ਆ ਉਹ SDM Ludhiana West ਨੂੰ ਉਹਦਾ ਐਸਟੀਮੇਸ਼ਨ ਬਣਾਉਣ ਲਈ ਦੇ ਦਿੱਤਾ ਯੂਨੀਵਰਸਿਟੀ ਨੇ। ਤਾਂ ਇਹ ਯੂਨੀਵਰਸਿਟੀ ਮੈਨੂੰ ਲੱਗਦਾ ਵੀ ਹਫਤਾ 10 ਦਿਨ ਦੇ ਅੰਦਰ ਅੰਦਰ ਇਹਦੀ ਬੋਲੀ ਕਰ ਦੂਗੀ। ਰੁੱਖਾਂ ਦੀ ਬੋਲੀ ਕਰ ਦਿੱਤੀ ਜਾ ਰਹੀ ਹੈ ਜੀ ਯੂਨੀਵਰਸਿਟੀ ਜਿਹੜੀ PAU university ਹੈ, ਐਗਰੀਕਲਚਰ ਯੂਨੀਵਰਸਿਟੀ ਹੈ, ਉਹਦੇ ਵੱਲੋਂ।
ਤੇ ਹੁਣ ਤੱਕ ਜਿਸ ਤਰ੍ਹਾਂ ਕਿ ਤੁਸੀਂ ਕੱਲ ਵੀ ਪ੍ਰੋਟੈਸਟ ਕੀਤਾ ਸੀਗਾ, ਤੁਸੀਂ ਕਹਿ ਰਹੇ ਹੋ ਕਿ ਠੀਕ ਹੈ ਲੈਟਰ ਵੀ ਕੱਢੀ ਗਈ ਹੈ, ਤੇ ਤੁਹਾਡੇ ਵੱਲੋਂ ਕੋਈ ਲੈਟਰ ਉਹਨਾਂ ਨੂੰ ਦਿੱਤੀ ਗਈ, ਆਸ਼ਵਾਸਨ ਦਿੱਤਾ ਗਿਆ ਕੁਝ?
ਅਸੀਂ ਕੱਲ ਜਿਹੜਾ ਪ੍ਰੋਟੈਸਟ ਕੀਤਾ ਸੀ, ਅਸੀਂ ਉਹਨੂੰ ਕੋਈ ਐਜ਼ ਸੱਚ ਪ੍ਰੋਟੈਸਟ ਨਹੀਂ ਕਹਿ ਰਹੇ, ਅਸੀਂ ਜਸਟ ਇਨਫੋਰਮੇਸ਼ਨ ਦਿੱਤੀ ਹੈ ਜੀ ਵਿਦਿਆਰਥੀਆਂ ਨੂੰ, ਬੇਸਿਕ ਅਸੀਂ ਗੈਦਰਿੰਗ ਕੀਤੀ ਸੀਗੀ, ਠੀਕ ਹੈ। ਅਸੀਂ ਉਹਨੂੰ ਕੋਈ ਐਜ਼ ਅ ਪ੍ਰੋਟੈਸਟ ਨਹੀਂ ਕਹਿ ਰਹੇ। ਅਸੀਂ ਹਾਲੇ ਕੋਈ ਪ੍ਰੋਟੈਸਟ ਦਾ ਕੋਈ, ਅਸੀਂ ਤਾਂ ਵੀਸੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਬੱਚੇ ਹਾਂ ਤਾਂ ਤੁਸੀਂ ਸਾਨੂੰ, ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਡਿਸਕਸ਼ਨ ਕਰਨਾ ਚਾਹੁੰਦੇ ਹਾਂ। ਅੱਜ ਅਸੀਂ ਵੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈਗਾ, ਮੈਮੋਰੰਡਮ ਦਿੱਤਾ ਹੈਗਾ। ਮੈਮੋਰੰਡਮ ਨੰਬਰ ਦੇ ਥੱਲੇ ਸਟੇਟ ਆਫੀਸਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇੱਕ ਹੋਰ ਚਿੱਠੀ ਕੱਢੇ ਲੁਧਿਆਣਾ ਵੈਸਟ ਨੂੰ ਕਿ ਉਹ ਚਿੱਠੀ ਰੱਦ ਕੀਤੀ ਜਾਂਦੀ ਹੈ, ਕਿ ਇਹ ਚਿੱਠੀ ਰੱਦ ਕੀਤੀ ਜਾਂਦੀ ਹੈ ਲਿਖਤੀ ਦੇ ਵਿੱਚ, ਜਾਂ ਸਾਨੂੰ ਵੀਸੀ ਸਾਹਿਬ Website ਤੇ ਦੇ ਦੇਣ। ਚਲੋ ਅਸੀਂ ਤਾਂ ਹਾਲੇ ਬਹੁਤੇ ਨਿਆਣੇ ਆ ਉਹਨਾਂ ਸਾਹਮਣੇ, ਸਾਨੂੰ ਤਾਂ ਚਲੋ ਠੀਕ ਹੈ, ਪਰ Website ਦੇ ਉੱਤੇ ਕੱਢ ਦੇਣ ਵੀਸੀ ਸਾਹਿਬ ਜਾਂ ਕੋਈ ਬਿਆਨ ਦੇ ਦੇਣ ਮੀਡੀਆ ਦੇ ਵਿੱਚ ਆ ਕੇ। ਜੇ ਉਹ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਇਹ ਫੈਸਲਾ ਵਾਪਸ ਲੈ ਲੈਣਾ ਚਾਹੀਦਾ ਜੀ।
ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਰੁੱਖਾਂ ਦਾ ਘਾਣ ਅਸੀਂ ਦੇਖ ਰਹੇ ਹਾਂ, ਵਿਦਿਆਰਥੀ ਇਹ ਚਾਹੁੰਦੇ ਨੇ PAU ਦੇ ਕਿ ਰੁੱਖਾਂ ਨੂੰ ਕੱਟਿਆ ਨਾ ਜਾਵੇ। ਜੇਕਰ ਡਿਵੈਲਪਮੈਂਟ ਦੀ ਲੋੜ ਹੈਗੀ ਹੈ ਤਾਂ ਕੋਈ ਹੋਰ ਵੀ ਸਿਸਟਮ ਜਿਹੜਾ ਉਹ ਦੇਖ ਸਕਦੇ ਨੇ, ਪਰ ਬਹੁਤ ਹੀ ਪਿਆਰ ਹੈ। ਇਹ ਵੀ ਕਹਿਣਾ ਨੇ ਕਿ ਯੂਨੀਵਰਸਿਟੀ ਜਿਹੜੀ ਹੈ ਇਹਨਾਂ ਦਾ ਆਪਣਾ ਘਰ ਹੈ ਤੇ ਘਰ ਦਾ ਮਸਲਾ ਜਿਹੜਾ ਘਰ ਦੇ ਵਿੱਚ ਹੀ ਹੱਲ ਹੋ ਜਾਣਾ ਚਾਹੀਦਾ, ਇਹਨਾਂ ਨੂੰ ਬਾਹਰੀ ਕੋਈ ਜਿਹੜੀ ਹੈ ਹੈਲਪ ਲੈਣ ਦੀ ਲੋੜ ਨਾ ਪਵੇ। ਤਾਂ ਦੇਖਣਾ ਹੋਵੇਗਾ ਕਿ ਅੱਜ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਸ ਦੇ ਵਜੋਂ ਇਹਨਾਂ ਨੂੰ ਕੀ ਜਵਾਬ ਮਿਲਦਾ ਹੈ।